ਭਾਜੀ, ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ? ਤੁਸੀਂ ਸੀਗੇ ਵਿੱਚ ਐਕਸੀਡੈਂਟ ਦੇ ਵਿੱਚ? ਤੁਹਾਡੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਬੰਦੇ ਕਹਿੰਦੇ, ਮੈਨੂੰ ਪਤਾ ਲੱਗਾ ਵੀ ਤੁਸੀਂ ਬੰਦੇ ਜਿਹੜੇ ਵਿੱਚ ਪੂਰੇ ਵੀ ਹੋ ਗਏ ਆ।
ਭਾਜੀ, ਮੇਰੇ ਸਿਰ 'ਚ ਸੱਟ ਲੱਗੀ ਆ, ਪੈਰ 'ਚ ਲੱਗੀ ਆ, ਲੱਤ 'ਤੇ। ਬਾਕੀ ਉਹ ਤਿੰਨ ਬੰਦੇ ਤਾਂ ਪੂਰੇ ਹੋ ਗਏ, ਲੋਡ ਜ਼ਿਆਦਾ ਹੀ ਗੱਡੀ 'ਚ, ਤੇ ਤਿੰਨ ਜ਼ਖਮੀ ਆ ਬੰਦੇ। ਤਾਂ ਇੱਕ ਡਰਾਈਵਰ ਉਹ ਪਤਾ ਨਹੀਂ ਬਾਹਰ ਆ ਕਿੱਧਰ ਆ, ਉਹਦਾ ਨਹੀਂ ਪਤਾ ਹਾਲੇ।
ਗੱਡੀ ਕਿਸੇ ਦੇ ਵਿੱਚ ਵੱਜੀ ਸੀ ਕਿ ਉੱਦਾਂ ਹੀ ਹੋਇਆ ਹੈ?
ਨਹੀਂ, ਜੰਪ ਬੜਾ ਤਗੜਾ ਸੀ, ਜੰਪ ਤੋਂ ਗੱਡੀ ਘੁੰਮ ਗਈ, ਮਤਲਬ ਚੱਕ ਹੋਈ ਸੀ ਗੱਡੀ ਵਿੱਚ, ਵਜਨ ਸਾਰਾ ਪਿੱਛੇ ਥਾ ਗੱਡੀ ਦਾ।
ਸਵੇਰੇ ਕਰੀਬ 8:15 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਡਿਊਟੀ ਤੇ ASI Jaswinder Singh ਮੌਜੂਦ ਸੀਗੇ ਤੇ ਇਹਦੇ ਵਿੱਚ ਛੋਟਾ ਹਾਥੀ ਸੀਗਾ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ, ਜਿਸ ਵਿੱਚ ਪੱਥਰ, ਮਾਰਬਲ ਸੀਗਾ ਤੇ ਟਾਇਲ ਸੀ।
ਗੱਡੀ ਕੀ ਓਵਰਲੋਡ ਸੀਗੀ ਸਰ?
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਅਜੇ ਤਾਂ ਸਾਰਾ ਜੋ ਵੀ ਹੈਗਾ ਖਿਲਰਿਆ ਪਿਆ ਸਮਾਨ। ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਜਿੱਦਾਂ ਗੱਡੀ ਅਨਬੈਲੈਂਸ ਹੋਈ ਹੈ, ਜਿਹਦੇ ਕਾਰਨ ਇਹ ਹਾਦਸਾ ਹੋਇਆ, ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਟੋਟਲ 6 ਬੰਦੇ ਸੀਗੇ, ਦੋ ਦੀ ਡੈਥ ਹੋ ਗਈ ਮੌਕੇ ਤੇ, ਤੇ ਤਿੰਨ ਬੰਦਿਆਂ ਨੂੰ ਸਾਡੀ SSF team ਨੇ ਜਾ ਕੇ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਰਾਹੀਂ, ਐਂਬੂਲੈਂਸ ਰਾਹੀਂ ਭੇਜਿਆ ਗਿਆ। ਹੁਣ ਜਦ ਕਿ ਪਤਾ ਲੱਗਾ ਇਲਾਜ ਅਧੀਨ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਹੈ। ਟੋਟਲ ਤਿੰਨ ਕੈਜੂਅਲਟੀਆਂ, ਮਤਲਬ ਤਿੰਨ ਡੈਥ ਹੋ ਗਈ ਹੈ ਤੇ ਤਿੰਨ ਇਲਾਜ ਅਧੀਨ ਹੈ।